ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਸਾਂ ਜੀ ਮੈਨੂੰ ਇੱਕ ਵੀਰ ਜੋ ਪਿੰਡ ਗੱਡੇਆਲਾ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤਹਿਸੀਲ ਕਿਟੜਵਾ ਦਾ ਵੀਰ ਇਸ ਵੀਰ ਦੇ ਮੈਂ ਘਰੇ ਪਹੁੰਚਿਆ ਹੈਗਾ ਇਸ ਵੀਰ ਦੇ ਲੱਤ ਦਾ ਇਨਸਾਨ ਹੋਇਆ ਮੈਂ ਵੀਰ ਨੂੰ ਜਾਣਤ ਹੋਣਾ ਹੈ ਬਾਜੀ ਤੁਹਾਡੀ ਲੱਤ ਦਾ ਇਨਸਾਨ ਕਿੱਦਾ ਹੋਇਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਬਾਈ ਮੈਂ ਕੰਮ ਤੋ ਆਈ ਜਾਂਦਾ ਸੀਗਾ ਸੋਹ ਦਾ ਟਾਈਮ ਸੀ 8:00 ਕ ਦਾ ਹੀ ਤੇ ਗੱਡੀ ਵਾਲਾ ਫੇਡ ਮਾਰ ਕੇ ਚੱਲ ਗਿਆ ਜੀ ਤੇ ਨੁਕਸਾਨ ਹੋ ਗਿਆ ਲੱਤ ਕੱਟੀ ਗਈ ਬਾਬਾ ਜੀ ਤੇ ਬਾਅਦ ਇਹ ਹੁਣ ਦੇਖ ਲਓ ਮੈਂ ਹੀ ਕਮਾਉਣ ਵਾਲਾ ਸੀਗਾ ਜੀ ਤੇ ਦੋ ਜਵਾਕ ਛੋਟੇ ਛੋਟੇ ਤੇ ਮੇਂ ਲੱਤ ਕੱਟੀ ਗਈ ਤੇ ਨੁਕਸਾਨ ਹੋ ਗਿਆ ਜੀ ਤੇ ਆ ਵੀ ਕਹਿਣੇ ਪਿਆ ਜੀ ਆਪਣਾ ਤਾਂ ਘਰ ਵੀ ਗਹਿਣੇ ਦਾ ਤਾਂ ਤੇ ਲਾਂਜ ਦਾ ਹੋ ਗਈ ਅੱਧਾ ਜੀ ਪਣੇ ਸੋਨੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ ਵੀਰ ਦੀ ਤਾਂ ਮਤੇ ਦੱਸੇ ਵੀਰ ਜੀ ਲੱਤ ਕੱਟੇ ਗਿਆ ਬਹੁਤ ਮੁਸ਼ਕਲ ਹੋ ਗਿਆ ਬੜੀ ਦੁੱਖ ਦੀ ਗੱਲ ਹੈ ਬੜਾ ਅੰਮ੍ਰਿਤ ਦੁੱਖ ਲੱਗਿਆ ਮੈਨੂੰ ਮਿਲ ਕੇ ਇਹ ਖਬਰ ਸੁਣ ਕੇ ਸਾਰੀ ਇਹ ਘਰ ਦਾ ਪਣੇ 1100 ਦਾ ਕਿੱਦਾਂ ਚੱਲਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਡੇ ਦਾ ਜੀ ਘਰ ਦਾ ਗੁਜ਼ਾਰਾ ਜੀ ਹੋ ਹੀ ਨਹੀਂ ਰਿਹਾ ਜੀ ਇੰਨਾ ਮੁਸ਼ਕਲ ਹੋ ਗਿਆ ਜੀ ਮੇ ਛੋਟੀ ਛੋਟੀ ਮੇਰੀ ਬੱਤੀ ਹੈ ਮੇਰਾ ਬੰਦਾ ਹੈ ੱੱਕੀ ਮੇਰਾ ਬੰਦਾ ਕਮਾਉਣ ਹਵਾ ਸੀਗਾ ਉਹ ਵੀ ਮੰਜੇ ਤੇ ਬਹਿ ਗਿਆ ਏ ਹੁਣ ਅਸੀਂ ਤਾਂ ਬਸ ਸਾਡੇ ਕੋ ਮੁੰਡੇ ਦੇ ਵੰਦ ਬੱਚਾ ਨੂੰ ਮੁੱਲਾ ਤੰਗ ਕਿਤੇ ਮੰਗ ਲਿਆ ਉਸ ਤੋਂ ਕਿਤੇ ਕੋਈ ਮੰਗ ਤੰਗ ਕੇ ਬਸ ਐਂ ਬਸ ਕਰੀ ਜਾਂਦੇ ਆਂ ਸਾਸ ਸਾਂਹ ਜੀ ਘਰ ਦਾ ਜੋ ਹਾਲਾਤ ਆ ਭੈਣ ਨੇ ਵੀਰ ਨੇ ਦੱਸੇਗਾ ਬਹੁਤ ਹੀ ਦੁਖਦਈ ਖਬਰ ਜਦੋਂ ਮੈਨੂੰ ਪਤਾ ਲੱਗਿਆ ਵੀ ਵੀਰਦੇ ਮਿਲ ਕੇ ਮੈਥੋਂ ਰੁਕੇ ਨੇ ਕਿਹਾ ਮੈਂ ਵੀਰਦੇ ਘਰ ਵੀਰਦੇ ਦੁੱਖ ਸੁੱਖ ਦੇ ਵਿੱਚ ਆਇਆ ਖੜਾਗਾ ਤੇ ਮੇਰੀ ਹੱਥ ਜੋੜ ਕੇ ਪੰਜਾਬੀ ਵੀਰਾਂ ਨੂੰ ਬਾਹਰ ਵਾਸਤੇ ਵੀਰਾਂ ਨੂੰ ਜਿੱਥੋਂ ਤੱਕ ਵੀਡੀਓ ਵਿੱਚ ਆਵਾਜ਼ ਆਉਂਦੀ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਇਸ ਪਰਿਵਾਰ ਦੀ ਅਨੇਕੇ-ਨੇਕੇ ਬੱਚਿਆਂ ਨੇ ਚਾਰ ਕਰਦੇ ਹੋਏ ਇਹਨਾਂ ਦੀ ਮਦਦ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ